ਸ਼ਹਿਰਾਂ ਦੇ ਤੇ ਪਿੰਡਾਂ ਦਾ ਜਿਹੜਾ ਵਾਤਾਵਰਣ ਹੈ, ਉਹਦੇ ਬਾਰੇ ਕੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਕਿ ਪਿੰਡਾਂ ਦੇ ਪਹਿਲਾਂ ਮਾਹੌਲ ਠੀਕ ਸੀ ਜਾਂ ਹੁਣ ਵੀ ਪਿੰਡਾਂ ਦੇ ਵਿੱਚ ਅੱਜ ਵੀ ਆਕਸੀਜਨ ਵਗੈਰਾ ਜਾਂ ਖੁੱਲੀਆਂ ਤਾਜ਼ਾ ਤਰਾਓ ਹਵਾ ਜਿਹੜੀਆਂ ਮਿਲਦੀਆਂ ਨੇ, ਐਵੇਂ ਜਿਹਾ ਮਾਹੌਲ ਹੁੰਦਾ?
ਤੁਹਾਨੂੰ ਮੈਂ ਸਭ ਤੋਂ ਪਹਿਲੇ ਪਿੰਡਾਂ ਬਾਰੇ ਦੱਸਣੀ ਹੈ ਕਿ ਪਹਿਲੇ ਟਾਈਮ 'ਚ ਕੀ ਸੀ, ਕਹਿੰਦੇ ਕਿ ਵਾਤਾਵਰਨ ਸ਼ੁ ਸ਼ੁੱਧ ਹੁੰਦਾ ਸੀ, ਠੀਕ ਹੈ। ਅੱਜ ਦੇ ਟਾਈਮ 'ਚ ਵੀ ਵਾਤਾਵਰਨ ਸ਼ੁੱਧ ਹੈ, ਕਿਉਂਕਿ ਪਹਿਲੇ ਦੇ ਲੋਕ ਕੀ ਸੀ, ਸਾਡੇ ਜੋ ਬਜ਼ੁਰਗ ਸੀ, ਉਹ ਧਿਆਨ ਰੱਖਦੇ ਸੀ ਪਿੰਡਾਂ ਦੇ ਤਾਂ ਪੇੜ ਲਗਾਉਣੇ। ਪਰ ਅੱਜ ਦੀ ਜਨਰੇਸ਼ਨ ਹੈ, ਜ਼ਿਆਦਾਤਰ ਉਹ ਫੋਰਨ 'ਚ ਜਾ ਰਹੀ ਹੈ ਅਤੇ ਪਿੰਡਾਂ ਵਿੱਚ ਉਹ ਵਾਤਾਵਰਨ ਅੱਜ ਨਹੀਂ ਰਿਹਾ। ਥੋੜ੍ਹਾ ਬਹੁਤਾ ਤੁਹਾਨੂੰ ਕਹਿੰਦਾ ਪੇੜ ਪੌਦੇ, ਕਹਿੰਦੇ ਖੁੱਲ੍ਹਾ ਵਾਤਾਵਰਨ ਮਿਲੇਗਾ। ਅਤੇ ਸ਼ਹਿਰਾਂ ਦੀ ਗੱਲ ਹੈ ਕਿ ਸ਼ਹਿਰਾਂ ਵਿੱਚ ਲੋਕਾਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਵਾਤਾਵਰਨ ਦਾ ਧਿਆਨ ਰੱਖ ਸਕੇ।
ਇਹ ਜੇ ਪਿੰਡਾਂ ਦੀ ਗੱਲ ਕਰੀਏ ਤੇ ਹੁਣ ਇੰਡਸਟਰੀਆਂ ਵਗੈਰਾ ਵੀ ਕੁਝ ਪਿੰਡਾਂ ਦੇ ਲਾਗੇ ਛਾਗੇ ਲੱਗਣੀਆਂ ਸ਼ੁਰੂ ਹੋ ਗਈਆਂ, ਕਿਤੇ ਨਾ ਕਿਤੇ ਜਾ ਕੇ ਪਾਣੀ ਵੀ ਖਰਾਬੀ ਹੋ ਰਹੀ ਆ ਪਿੰਡਾਂ ਦੀ, ਤੇ ਇਹ ਪਿੰਡਾਂ ਦੇ ਲਾਗੇ ਇੰਡਸਟਰੀਆਂ ਜਾਣੀਆਂ ਨੁਕਸਾਨਦੇਹ ਤੇ ਹੋਣਗੀਆਂ।
ਨੁਕਸਾਨਦੇਹ ਤਾਂ ਹੋ ਰਹੀ ਹੈ। ਦੇਖੋ, ਕਹਿੰਦਾ ਕਿ ਬਿਜਨਸ ਕਹਿੰਦੇ ਲਈ ਲੋਕੀ ਕਹਿੰਦੇ ਕਹਿੰਦਾ ਫੈਕਟਰੀਆਂ ਖੋਲ੍ਹ ਰਹੇ ਨੇ। ਉਹਦਾ ਨੁਕਸਾਨ ਇਹ ਹੈਗਾ ਕਿ ਕਹਿੰਦੇ ਕਿ ਉਹਨਾਂ ਪਾਣੀ, ਵਾਤਾਵਰਨ ਸਭ ਕੁਝ ਦੂਸ਼ਿਤ ਹੋ ਰਿਹਾ। ਇਸਦਾ ਇਹ ਹੱਲ ਇਹ ਹੈਗਾ ਕਿ ਕਹਿੰਦੇ ਕਿ ਅੱਗੇ ਕਹਿੰਦੇ ਕਿ ਪਾਣੀ ਨੂੰ ਕਹਿੰਦੇ ਦੂਸ਼ਿਤ ਕਹਿੰਦੇ ਜਿੱਦਾਂ ਨਾਲੀਆਂ ਵਿੱਚ ਜਾ ਰਿਹਾ, ਉਹਦੀ ਪਹਿਲੇ ਚੰਗੀ ਤਰ੍ਹਾਂ ਪਲੈਨਿੰਗ ਕੀਤੀ ਜਾਏ ਪਹਿਲੇ ਫੈਕਟਰੀਆਂ ਵਿੱਚ, ਹੈ ਨਾ। ਪਾਣੀ ਇੱਕ ਕਹਿੰਦੇ ਸੀਵਰੇਜ ਤੋਂ ਨਿਕਲ ਕੇ ਕਹਿੰਦੇ ਕਿ ਉਹਨੂੰ ਇਕੱਠਾ ਕੀਤਾ ਜਾਏ, ਉੱਥੋਂ ਉਹਨੂੰ ਸਾਫ਼ ਤਰੀਕੇ ਨਾਲ ਅੱਗੇ ਭੇਜਿਆ ਜਾਏ ਅਤੇ ਇੱਦਾਂ ਦਾ ਹੱਲ ਕੀਤਾ ਜਾ ਸਕਦਾ।
ਆ ਵੀ ਜੇ ਕਹਿਣ ਦਾ ਭਾਵ ਆ ਵੀ ਆਪਾਂ ਗੱਲ ਕਰੀਏ ਕਿ ਕੋਈ ਵੀ ਇੰਡਸਟਰੀ ਲੱਗਦੀ ਆ, ਮੰਨ ਲਓ ਕਿਤੇ ਵੀ ਲੱਗੀ ਆ, ਉਹਦਾ ਪ੍ਰੋਪਰ ਪਹਿਲੇ ਪਾਣੀ ਦਾ ਰੂਟ ਵੇਖਿਆ ਜਾਏ ਕਿ ਪਾਣੀ ਅਸੀਂ ਸੁੱਟਣਾ ਕਿਵੇਂ ਆ।
ਹੂੰ
ਕੁਝ ਇੰਡਸਟਰੀਆਂ ਤਾਂ ਬੋਰ ਕਰਕੇ ਪਾਣੀ ਥੱਲੇ ਸੁੱਟ ਦਿੰਦੀਆਂ, ਔਰ ਜਦੋਂ ਪਾਣੀ ਥੱਲੇ ਸੁੱਟਿਆ ਜਾਂਦਾ ਤੇ ਆਖਰ ਸਾਡੇ ਵੀ ਬੋਰਾਂ ਦੀ ਡੂੰਘਾਈ ਸੱਠ, ਪੈਂਹਠ, ਸੱਤਰ ਤੱਕ ਹੁੰਦੀ ਹੈ, ਫਿਰ ਉਹ ਪਾਣੀ ਉਹਨਾਂ ਵਿੱਚ ਆ ਜਾਂਦਾ।
ਹਾਂਜੀ, ਬਿਲਕੁਲ
ਇਸੇ ਲਈ ਘਰਾਂ ਦਾ ਪਾਣੀ ਜਿਹੜਾ ਉਹ ਨੁਕਸਾਨਦੇਹ ਹੋ ਜਾਂਦਾ ਕਿ ਕਈ ਵਾਰ ਤੁਸੀਂ ਵੇਖਿਆ ਹੋਏਗਾ ਕਿ ਆਪਣੇ ਜਦੋਂ ਅਸੀਂ ਘਰਾਂ ਵਿੱਚ ਕੱਪੜੇ ਧੋਂਦੇ ਹਾਂ ਜਾਂ ਗੱਡੀ ਧੋਂਦੇ ਹਾਂ ਜਾਂ ਫਰਸ਼ ਨੂੰ ਸਾਫ਼ ਕਰਦੇ ਹਾਂ, ਉਹਨਾਂ ਵਿੱਚ ਪੀਲਾਪਨ ਆ ਜਾਂਦਾ, ਤੇ ਕਾਰਨ ਇਹੀ ਹੈ ਕਿ ਇੰਡਸਟਰੀਆਂ ਵਾਲੇ ਬੋਰ ਕਰਕੇ ਪਾਣੀ ਜ਼ਿਆਦਾਤਰ ਥੱਲੇ ਸੁੱਟਦੇ ਆ।
ਬਿਲਕੁਲ ਬਿਲਕੁਲ। ਬਿਲਕੁਲ ਇਹੀ ਹੈਗਾ ਕਾਰਨ, ਕਿਉਂਕਿ ਕਿਉਂਕਿ ਆਪਾਂ ਜੋ ਘਰਾਂ ਵਿੱਚ ਕਹਿੰਦਾ ਪਾਣੀ ਯੂਜ਼ ਕਰਦੇ, ਕੱਪੜੇ ਧੋ ਰਹੇ, ਉਹ ਪਾਣੀ ਕਹਿੰਦਾ ਨਾਲੀ ਦੇ ਥਰੂ ਜਾ ਕੇ ਨਾ ਕਿਤੇ ਨਦੀਆਂ 'ਚ ਮਿਲਦਾ, ਨਦੀਆਂ 'ਚ ਜਾ ਕੇ ਸਾਗਰ 'ਚ ਮਿਲਦਾ, ਜਿਹਨਾਂ ਕਿ ਵਾਤਾਵਰਨ ਸਾਡਾ ਜਿਹੜਾ ਪਾਣੀ ਪੂਰਾ ਦੂਸ਼ਿਤ ਹੋ ਰਿਹਾ।
ਇਹ ਹਾਂ ਪਾਣੀ ਜ਼ਿਆਦਾ ਦੂਸ਼ਿਤ ਹੈ, ਲੇਕਿਨ ਇੰਡਸਟਰੀ ਏਰੀਆ ਜਿਹੜਾ ਉਹ ਕਿਤੇ ਨਾ ਕਿਤੇ ਇੱਕ ਸਾਈਡ ਤੇ ਹੋਣਾ ਚਾਹੀਦਾ, ਅਦਰ ਹਰ ਜਗ੍ਹਾ ਦੇ ਉੱਤੇ ਨਹੀਂ ਹੋਣਾ ਚਾਹੀਦਾ ਕਿ ਜਿੱਥੇ ਦਿਲ ਕੀਤਾ ਉੱਥੇ ਇੰਡਸਟਰੀ ਆ ਜਾਏ, ਜਿੱਥੇ ਦਿਲ ਕੀਤਾ ਉੱਥੇ।
ਬਿਲਕੁਲ। ਇੰਡਸਟਰੀ ਉੱਥੇ ਹੋਣੀ ਚਾਹੀਦੀ ਜਿੱਥੇ ਇਹਦਾ ਲੋਕੀ ਘੱਟ ਰਹਿ ਰਹੇ, ਜਿੱਦਾਂ ਕੋਈ ਗਾਉਂ ਹੈ, ਪਿੰਡ ਹੈ ਕੋਈ, ਠੀਕ ਹੈ।
ਹਾਂ,
ਪਿੰਡ ਤੋਂ ਥੋੜ੍ਹਾ ਦੂਰ ਹੋਣੀ ਚਾਹੀਦੀ ਹੈ ਤਾਂ ਕਿ ਕਹਿੰਦੇ ਪਾਣੀ ਦੂਸ਼ਿਤ ਨਾ ਹੋਏ, ਨਾ ਹਵਾ ਦੂਸ਼ਿਤ ਹੋਏ ਅਤੇ ਲੋਕਾਂ ਨੂੰ ਕਹਿੰਦੇ ਸਾਹ ਦੀ ਪ੍ਰੋਬਲਮ ਵਗੈਰਾ ਵੀ ਨਾ ਹੋਏ।
ਹਰ ਹਰ ਸਿਟੀ ਨੂੰ ਜਿਹੜੀ ਆ ਇੰਡਸਟਰੀ ਜਿਹੜੀ ਆ ਅਲੱਗਾ ਦੇਣੀ ਚਾਹੀਦੀ ਆ, ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਮੇਨ ਟਾਊਨ ਹੋਏ, ਸ਼ਹਿਰ ਹੋਏ ਕੋਈ, ਤੇ ਉਸ ਜ਼ਿਲ੍ਹੇ ਦੇ ਟਾਊਨ ਦੇ ਵਿੱਚ ਇੰਡਸਟਰੀ ਜਿਹੜਾ ਇੱਕ ਇੰਡਸਟਰੀ ਏਰੀਆ ਅਲੱਗ ਹੋਣਾ ਚਾਹੀਦਾ, ਔਰ ਹਰ ਇੱਕ ਨੂੰ ਪਰਮਿਸ਼ਨ ਹੋਣੀ ਚਾਹੀਦੀ ਕਿ ਇੰਡਸਟਰੀ ਦੀ ਜਗ੍ਹਾ ਲੈਣੀ ਹੈ ਤੇ ਉਸੇ ਜਗ੍ਹਾ ਤੇ ਹੀ ਲਈ ਜਾਵੇ।
ਬਿਲਕੁਲ। ਬਿਲਕੁਲ ਬਿਲਕੁਲ ਅਲੱਗ ਹੋਣਾ ਚਾਹੀਦਾ।
ਇਹ ਨਾ ਹੋਏ ਕਿ ਤੁਸੀਂ ਇੱਧਰ ਦੋ ਕਨਾਲ ਸਸਤੀ ਲੈ ਲਈਏ ਤੇ ਉੱਥੇ ਬਣਾ ਲਿਆ।
ਬਿਲਕੁਲ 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 ਬਿਲਕੁਲ
ਜਿਵੇਂ ਕਿ ਤੁਸੀਂ ਵੇਖਿਆ ਜਗ੍ਹਾ ਜਗ੍ਹਾ ਦੇ ਉੱਤੇ ਪੋਲਟਰੀ ਫਾਰਮ ਹੈ ਪਿੰਡਾਂ ਵਿੱਚ, ਜਿਨ੍ਹਾਂ ਨੇ ਕਦੀ ਮੁਰਗੀ ਨੂੰ ਹੱਥ ਨਹੀਂ ਲਾਇਆ, ਕੋਈ ਮੀਟ ਨਹੀਂ ਖਾਂਦੇ ਕੋਈ, ਤੇ ਉਹਨਾਂ ਵਾਸਤੇ ਮੁਰਗੀ ਦੀ ਮੁਸ਼ਕ ਜਿਹੜੀ ਆ, ਬਦਬੂ ਜਿਹੜੀ ਆ, ਉਹ ਬੜਾ ਬੁਰਾ ਹਾਲ ਹੁੰਦਾ।
ਬਿਲਕੁਲ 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 ਬਰਦਾਸ਼ਤ ਨਹੀਂ ਹੁੰਦੀ, ਬਰਦਾਸ਼ਤ ਨਹੀਂ ਹੁੰਦੀ।
ਤੁਸੀਂ ਇਹ ਵੇਖਿਆ, ਬਰਦਾਸ਼ਤ ਕੀਤਾ ਕਦੀ?
ਮੈਂ ਕੀਤਾ ਹੋਇਆ ਅਤੇ ਬਹੁਤ ਗੰਦੀ ਸਮੈਲ ਹੁੰਦੀ ਹੈ ਅਤੇ ਬੰਦਾ ਉਹ ਤੋਂ ਨਿਕਲ ਜਦੋਂ ਨਿਕਲਦਾ ਨਾ ਸਾਈਡਾਂ ਤੋਂ ਤਾਂ ਬਹੁਤ ਬੁਰਾ ਹਾਲ ਹੁੰਦਾ, ਬਹੁਤ ਸਮੈਲ ਆਉਂਦੀ ਹੈ।
ਸਮੈਲ ਬਹੁਤ ਹੁੰਦੀ ਹੈ ਨਾ।
ਬਹੁਤ ਗੰਦੀ।
ਉਹ ਲੋਕਾਂ ਦਾ ਬੜੇ ਮੁਸ਼ਕਲ ਹੋ ਜਾਂਦਾ ਰਹਿਣਾ, ਜਿਹੜੇ ਪਰਿਵਾਰ ਉੱਥੇ ਰਹਿ ਰਹੇ ਹੁੰਦੇ ਆ। ਔਰ ਇੰਡਸਟਰੀ ਵਾਲਾ ਤਾਂ ਆਪਣੀ ਇੰਡਸਟਰੀ ਲਗਾ ਲੈਂਦਾ ਔਰ ਬਹੁਤ ਸਾਰੀਆਂ ਇਹੋ ਜਿਹੀਆਂ ਪਰੇਸ਼ਾਨੀਆਂ ਆਉਂਦੀਆਂ।
ਬਹੁਤ ਜ਼ਿਆਦਾ।
ਔਰ ਹੁਣ ਗੱਲ ਕਰੀਏ ਤੇ ਪਿੰਡਾਂ ਵਿੱਚ ਰੁੱਖ ਜਿਹੜੇ ਆ ਉਹ ਘੱਟ ਹੈ।
ਬਹੁਤ ਘੱਟ ਹੈ।
ਬਹੁਤ ਘੱਟ ਹੈ ਨਾ?
ਬਹੁਤ ਘੱਟ ਹੈ।
ਤੇ ਰੁੱਖ ਜਿਹੜੇ ਆ ਉਹ ਕਦੇ ਨਾ ਕਦੇ ਲਗਾਉਂਦੇ ਰਹਿਣਾ ਚਾਹੀਦਾ।
ਬਿਲਕੁਲ।
ਔਰ ਮੇਰੀ ਤੇ ਇੱਕ ਸੋਚ ਹੈ ਕਿ ਪਰਮਾਨੈਂਟਲੀ ਸਰਕਾਰ ਨੂੰ ਥੋੜੇ ਰੁੱਖ ਕਰਨੇ ਚਾਹੀਦਾ, ਕਿ ਜ਼ਿਮੀਂਦਾਰਾਂ ਨੂੰ ਜਾਂ ਕਿਸਾਨਾਂ ਨੂੰ ਕਹਿਣਾ ਚਾਹੀਦਾ ਕਿ ਥੋੜੇ ਬਹੁਤੇ ਜਿਹੜੇ ਆ ਨਾ ਇਹ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਆ, ਹੈਨਾ?
ਬਿਲਕੁਲ। ਮੈਂ ਤੁਹਾਡੀ ਇਸ ਗੱਲ ਨਾਲ ਕਹਿੰਦਾ, ਮੈਂ ਤੁਹਾਨੂੰ ਕਹਿਣਾ ਸਹਿਮਤ ਨਹੀਂ ਆ। ਦੇਖੋ, ਪਹਿਲੇ ਟਾਈਮ 'ਚ ਸਾਡੇ ਜਿਹੜੇ ਬਜ਼ੁਰਗ ਸੀ, ਉਸ ਟਾਈਮ ਸਰਕਾਰ ਉਹਨਾਂ ਨੂੰ ਨਹੀਂ ਕਹਿੰਦੀ ਸੀ ਕਿ ਤੁਸੀਂ ਰੁੱਖ ਲਗਾਓ ਜਾਂ ਐਦਾਂ ਕਰੋ, ਉੱਦਾਂ ਕਰੋ। ਲੋਕ ਆਪਣੇ ਆਪ ਰੁੱਖ ਲਗਾਉਂਦੇ ਸੀ ਤੇ ਸਾਡਾ ਵਾਤਾਵਰਨ ਕਹਿੰਦਾ ਪੂਰਾ ਸ਼ੁੱਧ ਰਹਿੰਦਾ ਸੀ।
ਨਹੀਂ, ਉਦੋਂ ਕੀ ਹੁੰਦਾ ਸੀਗਾ, ਰੁੱਖ ਅਹ ਕਿਉਂ ਰੁੱਖ ਲਗਾਉਂਦੇ ਸੀ, ਮੈਂ ਉਹਦੇ ਬਾਰੇ ਦੱਸ ਦਿਆਂ। ਉਸ ਵੇਲੇ ਲੱਕੜ ਦੀ ਜ਼ਰੂਰਤ ਹੁੰਦੀ ਸੀ।
ਬਿਲਕੁਲ।
ਘਰਾਂ ਵਿੱਚ ਲੱਕੜ ਬਾਲਣ ਦੇ ਕੰਮ ਆਉਂਦੀ ਸੀ।
ਬਿਲਕੁਲ।
ਔਰ ਜਿਹੜੇ ਹਲ ਪੰਜਾਲੀਆਂ ਜਾਂ ਰੇੜਾ ਗੱਡਾ, ਉਹ ਵੀ ਲੱਕੜ ਦਾ ਬਣਦਾ ਸੀ।
ਬਿਲਕੁਲ।
ਤੇ ਜਿਹੜੀਆਂ ਘਰਾਂ ਦੀਆਂ ਛੱਤਾਂ ਹੁੰਦੀਆਂ ਸੀ ਨਾ, ਉਹ ਵੀ ਲੱਕੜ ਦੀਆਂ ਪੈਂਦੀਆਂ ਸੀ।
ਬਿਲਕੁਲ
ਜੇ ਇਸ ਕਰਕੇ ਲੱਕੜ ਲਗਾਈ ਜਾਂਦੀ ਸੀ, ਬੂਟੇ ਲਗਾਏ ਜਾਂਦੇ ਸੀ।
ਅਗਰ-
ਲੇਕਿਨ ਹੁਣ ਕੀ ਹੈ, ਹੁਣ ਬੂਟੇ ਚਾਹੀਦੇ ਆ ਸਾਨੂੰ ਆਕਸੀਜਨ ਵਾਲੇ।
ਬਿਲਕੁਲ।
ਕਿਉਂਕਿ ਹੁਣ ਲੱਕੜੀ ਵਾਲਾ ਕੋਈ ਕੰਮ ਨਹੀਂ ਰਿਹਾ। ਹੁਣ ਅੱਗ ਦੀ ਜਗ੍ਹਾ ਦੇ ਉੱਤੇ, ਲੱਕੜੀ ਦੀ ਅੱਗ ਦੀ ਥਾਂ ਤੇ ਗੈਸ ਆ ਗਈ ਹੈ।
ਬਿਲਕੁਲ।
ਠੀਕ ਹੈ, ਆਕਸੀਜਨ ਜਿਹੜੀ ਆ ਉਹ ਬਿਲਕੁਲ ਉਸ ਤਰ੍ਹਾਂ, ਲੇਕਿਨ ਗੈਸ ਜਿਹੜੀ ਆ ਗਈ ਆ, ਉਹ ਗੈਸ ਕਰਕੇ ਲੱਕੜੀ ਨਹੀਂ ਯੂਜ਼ ਹੁੰਦੀ। ਫਿਰ ਜਿਹੜਾ ਸੰਦ ਹੈ, ਸੰਦ ਸਾਡੇ ਸਾਰੇ ਲੋਹੇ ਦੇ ਆ ਗਏ ਆ।
ਬਿਲਕੁਲ।
ਜੋ ਵੀ ਸਾਡੇ ਖੇਤੀਬਾੜੀ ਵਿੱਚ ਜਿੰਨੇ ਵੀ ਵਰਤੇ ਜਾਂਦੇ ਆ, ਉਹ ਸਾਰੇ ਲੋਹੇ 'ਚ ਆ ਗਏ ਆ।
ਬਿਲਕੁਲ।
ਉਹਨਾਂ ਵਿੱਚ ਲੱਕੜ ਵਾਲਾ ਕੋਈ ਗੱਡਾ, ਰੇੜਾ ਜਾਂ ਕੋਈ ਪੰਜਾਲੀ ਕੁਛ ਨਹੀਂ ਹੈਗਾ ਹੁਣ। ਤੇ ਹੁਣ ਲੱਕੜ ਸਿਰਫ ਲਾਉਣੀ ਆ ਆਕਸੀਜਨ ਵਾਸਤੇ।
ਬਿਲਕੁਲ।
ਔਰ ਪ੍ਰੋਪਰਲੀ ਸਰਕਾਰਾਂ ਨੂੰ ਇਹਦੇ ਵੱਲ ਧਿਆਨ ਦੇਣਾ ਪਏਗਾ ਕਿ ਇਹ ਲੋਕਾਂ ਨੂੰ ਜਿਹੜਾ ਵਾ ਨਾ ਇਹ ਜ਼ਰੂਰੀ ਅਵੇਅਰਨੈਸ ਲੋਕਾਂ 'ਚ ਕੀਤੀ ਜਾਵੇ ਜਾਂ ਇੱਕ ਕੰਪਲਸਰੀ ਕੀਤਾ ਜਾਵੇ ਕਿ ਰੁੱਖ ਇੰਨੇ ਰੁੱਖ ਜਾਂ ਦਸ ਮਰਲੇ ਜਗ੍ਹਾ, ਮੈਂ ਕਹਾਂਗਾ ਕਿ ਦਸ ਮਰਲੇ ਜਗ੍ਹਾ ਹਰ ਕਿਸਾਨ ਰੁੱਖ ਲਾਵੇ, ਛੋਟੇ ਛੋਟੇ ਬਗਾ- ਬਗੀਚੀ ਤਰ੍ਹਾਂ, ਹੈ ਨਾ?
ਬਿਲਕੁਲ। ਬਿਲਕੁਲ ਬਿਲਕੁਲ।
ਉਹਦੇ ਵਿੱਚ ਕੋਈ ਸਬਜ਼ੀ ਲਾ ਲੇ ਆਪਣੀ, ਕੋਈ ਕੁਝ, ਸਿਰਫ ਦਸ ਮਰਲੇ ਕੰਪਲਸਰੀ ਕਰ ਦੇਵੇ।
ਬਿਲਕੁਲ।
ਹੁਣ ਤੁਸੀਂ ਰੋਡ ਦੇ ਉੱਤੇ ਰੁੱਖ ਲੱਗੇ ਵੇਖਿਆ, ਹਰ ਕਿਸਾਨ ਦੇ ਖੇਤ ਦੇ ਕਿਨਾਰੇ ਰੋਡ ਦੇ ਉੱਤੇ ਚਾਲੀ ਚਾਲੀ ਸਾਲੇ ਸਾਲ ਪੁਰਾਣੇ ਰੁੱਖ ਲੱਗਿਆ ਸਫੈਦੇ ਦੇ।
ਬਿਲਕੁਲ। ਬਿਲਕੁਲ।
ਉਹ ਬਿਜਲੀ ਦੀਆਂ ਤਾਰਾਂ ਉੱਤੇ ਵੀ ਡਿੱਗਦੇ ਆ। ਬਿਜਲੀ ਦੀਆਂ ਤਾਰਾਂ ਕਿਸੇ ਨੇ ਲਗਾਉਣੀਆਂ, ਫੇਰ ਅੱਗੇ ਦਿੱਕਤ ਕਰਦੇ ਆ, ਕਿਉਂਕਿ ਬਿਜਲੀ ਵਾਲੇ ਕਹਿੰਦੇ ਆ ਕਿ ਅੱਗੇ ਸਫੈਦੇ ਆ ਗਏ।
ਬਿਲਕੁਲ। ਬਿਲਕੁਲ।
ਸਫੈਦਿਆਂ ਵਾਲਾ ਜਾ ਕੇ ਸਟੇ ਲੈ ਲੈਂਦਾ।
ਬਿਲਕੁਲ।
ਉਹ ਕਹਿ ਦਿੰਦਾ ਜੀ ਮੈਂ ਸਟੇ ਲੈ ਲਿਆ ਤੇ ਮੈਂ ਨਹੀਂ ਲਗਾਉਣ ਦੇਣੀ ਤਾਰ ਉੱਤੋਂ ਦੀ, ਮੇਰੇ ਸਫੈਦੇ ਵੱਡੇ ਨਹੀਂ ਹੋਣੇ।
ਬਿਲਕੁਲ। ਬਿਲਕੁਲ।
ਇਸ ਕਰਕੇ ਅਸੀਂ ਕਹਿੰਦੇ ਆ ਕਿ ਹਰ ਕਿਸਾਨ ਨੂੰ ਇੱਕ ਚੀਜ਼ ਉਹ ਦੱਸੀ ਜਾਵੇ ਕਿ ਦਸ ਮਰਲੇ ਜਗ੍ਹਾ ਆਪਣੇ ਖੇਤ 'ਚ ਅਲੱਗਾ ਜ਼ਰੂਰ ਆਪਣੇ ਛੋਟੀ ਬਗੀਚੀ ਲਗਾਵੇ, ਜਿਹਦੇ ਨਾਲ ਕੰਪਲਸਰੀ ਹੋ ਜਾਏ, ਚਾਹੇ ਉਸ ਕੋ ਦੋ ਕਿੱਲੇ ਆ, ਚਾਹੇ ਉਸ ਕੋ ਦੋ ਦਸ ਕਿੱਲੇ ਆ, ਲੇਕਿਨ ਇਸ ਤਰ੍ਹਾਂ ਦੀਆਂ ਕੁਝ ਕੰਡੀਸ਼ਨਾਂ ਸਮਝਦੇ ਹੋਏ, ਜਿਹਦੇ ਕੋਲ ਇੱਕ ਕਿੱਲਾ ਉਹਦੀ ਕੰਡੀਸ਼ਨ ਵੀ ਸਮਝੀ ਜਾਏ ਕਿ ਇਹਨੂੰ ਇੱਕ ਮਰਲਾ ਜਾਂ ਦੋ ਮਰਲੇ ਚਾਹੀਦੀ ਹੈ ਬਗੀਚੀ ਲਾਉਣੀ।
ਬਿਲਕੁਲ। ਬਿਲਕੁਲ।
ਬਗੀਚੀਆਂ ਨਾਲ ਆਕਸੀਜਨ ਆਉਣੀ ਆ। ਜਿਹੜੇ ਸੜਕਾਂ ਦੇ ਕਿਨਾਰੇ ਰੁੱਖ ਲੱਗਦੇ ਆ, ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਬਿਲਕੁਲ ਕਰਨਾ ਚਾਹੀਦਾ।
ਕਿਉਂਕਿ ਸੜਕ ਦੇ ਕਿਨਾਰੇ ਸੌ ਸਾਲ ਪੁਰਾਣਾ ਰੁੱਖ ਜਿਹੜਾ, ਜੇ ਕੋਈ ਗੱਡੀ ਦੀ ਇੰਸੀਡੈਂਟ ਹੋ ਜਾਂਦਾ, ਉਵੇਂ ਗੱਡੀ ਰੋਡ ਤੋਂ ਉੱਤਰ ਜਾਏ, ਬੰਦੇ ਬਚ ਜਾਂਦੇ ਆ।
ਬਿਲਕੁਲ। ਬਿਲਕੁਲ।
ਤੇ ਸੌ ਸਾਲ ਪੁਰਾਣੇ ਰੁੱਖ ਦੇ ਵਿੱਚ ਵੱਜ ਕੇ ਕਦੀ ਬੰਦਾ ਨਹੀਂ ਬਚਿਆ।
ਨਹੀਂ ਬਚਦਾ, ਐਕਸੀਡੈਂਟ ਜ਼ਿਆਦਾ ਤਾਂ ਹੀ ਹੁੰਦੇ ਆ।
ਜ਼ਿਆਦਾ ਰੁੱਖ ਵਿੱਚ ਵੱਜਣ ਨਾਲ ਬੰਦੇ ਦੀ ਇੰਜਰੀ ਹੁੰਦੀ ਆ, ਉਹ ਰੁੱਖ ਵਿੱਚ ਵੱਜਣ ਨਾਲ ਜਿਹੜਾ ਇੰਸੀਡੈਂਟ ਆ ਉਹ ਵੱਡਾ ਹੋ ਜਾਂਦਾ।
ਬਿਲਕੁਲ।
ਇਸ ਕਰਕੇ ਜੇ ਰੁੱਖ ਬਗੀਚੀਆਂ ਵਾਂਗ ਲਗਾਏ ਜਾਣ, ਛੋਟੇ ਛੋਟੇ ਹੋਣ, ਉਹ ਰੋਡ ਦੇ ਕਿਨਾਰੇ ਜਦੋਂ ਪਾਈਪਾਂ ਲੰਘਦੀਆਂ ਕਿਸੇ ਸੰਬੰਧਿਤ ਮਹਿਕਮੇ ਦੀਆਂ, ਜਿਵੇਂ ਆਪਾਂ ਲਾ ਦਈਏ ਕਿਸੇ ਵਾਟਰ ਸਪਲਾਈ ਦੀਆਂ ਆਉਂਦੀਆਂ, ਜਿਵੇਂ ਅਸੀਂ ਲਾ ਦਈਏ ਕਿ ਅੱਜ ਕੱਲ੍ਹ ਸਾਡੇ ਉਹ ਨੈੱਟ ਵਗੈਰਾ ਦੀਆਂ ਆ ਰਹੀਆਂ, ਹਰ ਇੱਕ ਚੀਜ਼ ਵਾਸਤੇ ਰੋਡ ਦੇ ਕਿਨਾਰੇ ਜਿਹੜਾ ਵਾ, ਚਾਹੇ ਉਹ ਜੰਗਲਾਤ ਦੀ ਜਗ੍ਹਾ, ਉਸ ਨੂੰ ਰੁੱਖਾਂ ਨਾਲ ਨਾ ਭਰਿਆ ਜਾਵੇ, ਉਸ ਦੇ ਰੁੱਖ ਛੋਟੇ ਲਾਏ ਜਾਣ, ਵੱਡੇ ਨਾ ਲਗਾਏ ਜਾਣ।
ਬਹੁਤ ਵੱਡਾ ਹੈ। ਹੂੰ ਹੂੰ। ਬਿਲਕੁਲ। ਬਿਲਕੁਲ।
ਵੱਡੇ ਰੁੱਖਾਂ ਨਾਲ ਤਾਰਾਂ ਲੰਘਦੀਆਂ, ਉਹਨਾਂ ਦਾ ਨੁਕਸਾਨ ਹੁੰਦਾ, ਔਰ ਤਾਰਾਂ ਵੀ ਕਿਸੇ ਦੇ ਖੇਤ ਵਿੱਚੋਂ ਨਾ ਲੰਘਣ।
ਬਿਲਕੁਲ। ਬਿਲਕੁਲ।
ਤਾਰਾਂ ਜਿਹੜੀਆਂ ਉਹ ਕੰਪਲਸਰੀ ਜਿਹੜੀਆਂ ਰੋਡ ਦੇ ਉੱਤੋਂ ਦੀ ਹੋ ਜਾਣ, ਸਿਰਫ ਰੋਡ ਦੇ ਉੱਤੇ ਉੱਤੇ ਘੁੰਮਣ, ਜਿਹਦੇ ਨਾਲ ਕੋਈ ਵੀ ਚੀਜ਼ ਜਿਹੜੀ ਆ।
ਬਿਲਕੁਲ।
ਔਰ ਜਿਹਨੇ ਵੀ ਆਪਣੇ ਕਮਰੇ ਬਣਾਉਣੇ ਆ, ਘਰ ਬਣਾਉਣੇ ਆ, ਉਹ ਵੀ ਥੋੜ੍ਹਾ ਛੱਡ ਕੇ ਬਣਾਉਣ।
ਹੂੰ ਹੂੰ। ਬਿਲਕੁਲ।
ਇਸ ਤਰ੍ਹਾਂ ਦੀਆਂ ਕੁਛ ਕੰਡੀਸ਼ਨਾਂ ਜਿਹੜੀਆਂ ਸਰਕਾਰ ਨੂੰ ਉਹ ਕਰਨੀਆਂ ਚਾਹੀਦੀਆਂ ਕਿ ਇਹ ਲਾਜ਼ਮੀ ਹੋਣਾ ਚਾਹੀਦਾ ਕਿ ਪਹਿਲੇ ਤਾਂ ਦਸ ਮਰਲੇ ਜ਼ਰੂਰ ਹੋਣਾ ਚਾਹੀਦਾ ਕਿ ਬਗੀਚੀ ਟਾਈਪ ਹਰ ਕਿਸਾਨ ਲਗਾਵੇ।
ਹਾਂਜੀ। ਬਿਲਕੁਲ।
ਔਰ ਹੋਰ ਕੋਈ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋ ਪਿੰਡ ਵਾਲਿਆਂ ਨੂੰ, ਹੋਰ ਕੀ ਕਰਨਾ ਚਾਹੀਦਾ ਇਹਦੇ ਬਾਰੇ?
ਪਿੰਡ ਵਾਲਿਆਂ ਨੂੰ ਸਭ ਤੋਂ ਪਹਿਲੇ ਤਾਂ ਕਹਿੰਦੇ ਕਿ ਜਿੱਦਾਂ ਰੁੱਖ ਲਗਾਉਣੇ ਚਾਹੀਦੇ, ਹਰ ਇੱਕ ਬੰਦੇ ਆਪਣੇ ਮਤਲਬ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਾਏ, ਠੀਕ ਹੈ। ਫਿਰ ਉਹਦੇ ਵਿੱਚ ਅਗਰ ਵੀ ਕਿਤੇ ਪਹਿਲੀ ਗੱਲ ਤਾਂ ਜਿੱਦਾਂ ਅੱਜ ਕੱਲ੍ਹ ਲੋਕ ਆ ਪਿੰਡ ਛੱਡ ਕੇ ਜਾ ਰਹੇ ਆ, ਆਪਣੇ ਘਰਾਂ ਨੂੰ ਜਾਣਾ, ਪਿੰਡ ਪੂਰਾ ਉਜਾੜ ਹੋ ਰਿਹਾ। ਫਿਰ ਜੇ ਅਗਰ ਯੂਥ ਹੀ ਛੱਡ ਕੇ ਜਾਏਗੀ ਤਾਂ ਪਿੰਡਾਂ ਨੂੰ ਕੌਣ ਸੰਭਾਲੇਗਾ? ਕੀ ਪੰਜਾਬੀਅਤ ਖਤਮ ਨਹੀਂ ਹੋਏਗੀ?
ਅੱਜ ਪਿੰਡ ਹੀ ਛੱਡ ਕੇ ਚਲੇ ਗਏ ਤੇ ਕੀ ਰਹਿ ਗਿਆ?
ਬਿਲਕੁਲ।
ਪਿੱਛੋਂ ਇੰਡਸਟਰੀਆਂ ਹੀ ਲੱਗਣੀਆਂ, ਕੋਈ ਬੋਲਣ ਵਾਲਾ ਨਹੀਂ ਰਿਹਾ, ਕੋਈ ਜਵਾਬ ਦੇ ਨਹੀਂ ਰਿਹਾ, ਕੋਈ ਕਿਸੇ ਨੂੰ ਕੁਐਸਚਨ ਪੁੱਟ ਨਹੀਂ ਕਰ ਸਕਦਾ ਕਿ ਤੁਸੀਂ ਇੱਥੇ ਇੰਡਸਟਰੀ ਰਹਿ ਰਹੇ ਹੋ, ਸਾਡੇ ਪਰਿਵਾਰ ਨੂੰ ਜਿਹੜਾ ਉਹ ਨੁਕਸਾਨ ਹੈ।
ਬਿਲਕੁਲ। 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 ਬਿਲਕੁਲ।
ਉਹ ਕੁਝ ਨਹੀਂ ਰਹਿ ਗਿਆ, ਪਿੰਡਾਂ ਦੇ ਪਿੰਡ ਖਾਲੀ ਹੁੰਦੇ ਜਾ ਰਹੇ ਆ।
ਬਿਲਕੁਲ। ਬਿਲਕੁਲ। ਪੰਜਾਬ 'ਚ ਕੰਮ ਦੀ ਕਮੀ ਨਹੀਂ ਹੈ, ਬਹੁਤ ਕੰਮ ਹੈ ਪੰਜਾਬ ਵਿੱਚ, ਖੇਤੀ ਹੈ, ਇੰਡਸਟਰੀ ਚਲੋ ਹੈ, ਚਲੋ ਬੜੀ ਬੜੇ ਬੜੇ ਕੰਮ ਹੈ, ਬਟ ਲੋਕ ਜੋ ਛੱਡ ਕੇ ਫੋਰਨ 'ਚ ਜਾ ਰਹੇ, ਉਹੀ ਮਿਹਨਤ ਅਗਰ ਪੰਜਾਬ 'ਚ ਰਹੇ ਤਾਂ ਸਾਡਾ ਪੰਜਾਬ ਦੁਬਾਰਾ ਬਸੇਗਾ ਨਹੀਂ?
ਹਾਂਜੀ, ਵਸਦਾ ਵਸਦਾ। ਬਹੁਤ ਵਧੀਆ ਸੁਝਾਅ ਨੇ ਜੀ।
ਬਸ ਅੱਗੇ।
ਜਿਹੜੀ ਆਪਾਂ ਗੱਲ ਕਰੀ ਆ ਕਿ ਪਹਿਲੇ ਤੇ ਸਪੈਸ਼ਲੀ ਕੀ ਆ ਕਿ ਲਾਈਫ ਨਾਲ ਸੰਬੰਧਿਤ ਹੈ, ਔਰ ਜੀਵਨ ਸ਼ੈਲੀ ਜਿਹੜੀ ਆ ਹਰ ਬੰਦੇ ਦੀ ਸੁਖਾਲੀ ਹੋਣੀ ਚਾਹੀਦੀ ਆ, ਔਰ ਸੁਚੱਜੇ ਢੰਗ ਨਾਲ ਜ਼ਿੰਦਗੀ ਜੀਣੀ ਚਾਹੀਦੀ ਆ ਬੰਦੇ ਨੂੰ। ਔਰ ਆਕਸੀਜਨ ਜਿਹੜੀ ਆ ਬੜੇ ਵੱਡਾ ਇੱਕ ਮੁੱਦਾ ਬਣ ਗਿਆ, ਇੱਕ ਕਹਾਣੀ ਬਣ ਜਾਣੀ ਆ। ਕਿਸੇ ਦਿਨ ਨੂੰ ਇਹਦੇ ਪੇਪਰ ਛਪਣਗੇ ਕਿ ਵਾਕਈ ਹੀ ਆਕਸੀਜਨ ਨਾਲ ਕਿੱਥੋਂ ਕਿੱਥੋਂ ਜਾ ਕੇ ਲੋਕਾਂ ਨੂੰ ਬਿਮਾਰੀਆਂ ਫੈਲੀਆਂ। ਔਰ ਤੁਸੀਂ ਵੇਖਿਆ ਮਾਲਵੇ ਵਿੱਚ ਬਹੁਤ ਸਾਰੇ ਇਹੋ ਜਿਹੇ ਏਰੀਏ ਨੇ ਕਿ ਜਿੱਥੇ ਕੈਂਸਰ ਵਗੈਰਾ ਨੂੰ ਵੀ ਇਹਨਾਂ ਚੀਜ਼ਾਂ ਨੇ ਹੀ ਲਪੇਟ ਵਿੱਚ ਲੈ ਲਿਆ, ਔਰ ਕੈਂਸਰ ਹੁਣ ਹਸਪੀਟਲ ਦੇ ਹਸਪੀਟਲ, ਕੈਂਸਰ ਹਸਪੀਟਲ ਦੀ ਡਿਮਾਂਡਾਂ ਵੱਧ ਗਈਆਂ। ਇਸ ਤਰ੍ਹਾਂ ਦੇ ਕਈ ਸੁਝਾਅ ਜਿਹੜੇ ਆ ਇਸੇ ਤਰ੍ਹਾਂ ਦੇ। ਔਰ ਫਿਰ ਜਿੱਥੇ ਚਰਚਾ ਵਿੱਚ ਸਾਡੇ ਕੋਲ ਕਮੀ ਪੇਸ਼ੀ ਰਹਿ ਗਈ ਹੈ ਤਾਂ ਅਗਲੀ ਚਰਚਾ ਜ਼ਰੂਰ ਕਰਾਂਗੇ, ਫਿਰ ਚਰਚਾ ਦੇ ਵਿੱਚ ਪਾਵਾਂਗੇ ਕਿ ਇਸ ਨੂੰ ਬੜੇ ਵਧੀਆ ਤਰੀਕੇ ਨਾਲ ਡਿਸਪਲੇ ਕੀਤਾ ਜਾਵੇਗਾ ਔਰ ਇਹ ਜਾਣਕਾਰੀ ਹੋਰ ਵਧੀਆ ਤਰੀਕੇ ਨਾਲ ਦੇਵਾਂਗੇ। ਔਰ ਤੁਸੀਂ ਸਾਡੀਆਂ ਇਹ ਖਬਰਾਂ ਜਿਹੜੀਆਂ ਵੱਧ ਤੋਂ ਵੱਧ ਵੇਖਿਆ ਕਰੋ ਔਰ ਸ਼ੇਅਰ ਕਰਿਆ ਕਰੋ, ਜਿਸ ਨਾਲ ਹੋਰ ਵੀ ਜਾਣਕਾਰੀ ਦੇ ਵਿੱਚ ਕੁਝ ਤੁਹਾਨੂੰ ਲੱਗੇ ਕਿ ਇਹ ਜਾਣਕਾਰੀ ਸਹੀ ਨਹੀਂ ਹੈ ਜਾਂ ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਕਰਨਾ ਹੋਵੇ ਤਾਂ ਕੋਈ ਕਮੈਂਟ ਕਰ ਸਕਦਾ, ਅਸੀਂ ਉਸ ਦਾ ਵੀ ਸਵਾਗਤ ਕਰਾਂਗੇ। ਜਿਸ ਨੂੰ ਜਿਸ ਤਰ੍ਹਾਂ ਦੀ ਕੋਈ ਜਾਣਕਾਰੀ ਹੈਗੀ ਆ, ਕੋਈ ਸਾਨੂੰ ਦੇਣਾ ਚਾਹੁੰਦਾ, ਕੋਈ ਸੁਝਾਅ ਦੇਣਾ ਚਾਹੁੰਦਾ, ਸਾਨੂੰ ਦੇ ਸਕਦਾ। ਅਸੀਂ ਸਾਰਿਆਂ ਦੀ ਜਾਣਕਾਰੀ ਜਿਹੜੀ ਆ ਉਹ ਵੱਧ ਤੋਂ ਵੱਧ ਹਾਸਲ ਕਰਾਂਗੇ ਔਰ ਅੱਗੇ ਫਿਰ ਦੁਬਾਰਾ ਡਿਸਪਲੇ ਕਰਾਂਗੇ ਕਿ ਕਿਵੇਂ ਜੀ ਖਬਰ ਨੂੰ ਜੋ ਬਿਲਕੁਲ ਅਸੀਂ ਇੱਕ ਤਰੀਕੇ ਦੇ ਵਿੱਚ ਲੈ ਕੇ ਆਵਾਂਗੇ ਕਿ ਇਸ ਨੂੰ ਕਿਹੜੇ ਮੁੱਦੇ ਦੇ ਉੱਤੇ ਕਿਸ ਤਰ੍ਹਾਂ ਟਿਕਾਉਣਾ ਚਾਹੀਦਾ, ਔਰ ਹਰ ਮੁੱਦਾ ਲੈ ਕੇ ਆਵਾਂਗੇ, ਹਰ ਮੁੱਦਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।